ਬਹਿ ਕੇ ਦੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਨੇ, ਛੇਤੀ ਆ ਜਾ ਡਿਪੂ ਸੂਟ ਸਸਤੇ ਮਿਲਦੇ ਨੇ।
ਉਹ ਲਾਗੇ ਮੇਲੇ, ਲਾਗੇ ਮੇਲੇ, ਲਾਗੇ ਮੇਲੇ, ਵੱਡਾ ਡੀਪੂ ਦੇ ਲਾਗੇ ਸੂਟਾਂ ਦੇ ਮੇਲੇ। ਜਿਹੜੇ ਬਾਜ਼ਾਰਾਂ 'ਚ ਮਿਲਦੇ ਸੱਤ ਸੱਤ ਸੌ ਰੁਪਏ ਦਾ ਸੂਟ, ਵੱਡਾ ਡੀਪੂ ਨੇ ਕਰਤੇ ਸੱਤ ਸੌ ਦੋ, ਲਿਖ ਕੇ ਲਾਤਾ, ਕਹਿੰਦੇ ਲੈ ਜਾਓ ਸੱਤ ਸੌ ਵਾਲਾ ਸਾਢੇ ਤਿੰਨ ਸੌ ਦੇ। ਫੋਟੋਆਂ ਵਾਲੇ ਸੂਟ, ਮਾਡਰਨ ਵਾਲੇ ਸੂਟ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਬਾਜ਼ਾਰ 'ਚ ਇਦਾਂ, ਇਹ ਵੀ ਕਰਤਾ ਸਾਢੇ ਚਾਰ ਸੌ ਦੇ ਵਿੱਚ।
ਸਾਡੇ
ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ ਵਾਲੇ ਸੂਟ ਹੈਵੀ ਕਢਾਈਆਂ ਕੱਢੇ ਕਰਤਾ ਪੰਜ ਸੌ ਪੰਜਾਹ ਦੇ ਵਿੱਚ।
ਦੇਖੋ ਜੀ,
ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ, ਬਾਜ਼ਾਰ 'ਚ ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਵੱਡਾ ਡੀਪੂ ਤੇ ਪੰਦਰਾਂ ਹਜ਼ਾਰ 'ਚ ਮਿਲਣਾ। ਆਹ ਦੇਖੋ ਖੁੱਲੇ ਡੁੱਲੇ ਦੁਪੱਟੇ ਆ, ਬਾਜ਼ਾਰ 'ਚ ਦੋ ਦੋ ਸੌ, ਢਾਈ ਢਾਈ ਸੌ, ਵੱਡਾ ਡੀਪੂ ਨੇ ਸੌ ਸੌ ਰੁਪਏ ਦਾ ਦੁਪੱਟਾ ਵੀ ਕਰਤਾ ਆ।
ਦੁਪੱਟਾ ਬਾਈ ਸੌ ਰੁਪਏ ਦਾ ਕਲਰ ਯਾਰ
ਬਾਪੂ ਜੀ, ਸੂਟਾਂ ਦੀ ਨੌਲੇਜ ਨੂਲੇਜ ਹੈਗੀ ਆ?
ਉਹ ਚੱਲ ਨੌਲੇਜ ਨਹੀਂ ਹੋ ਗਈ, ਆਪੇ ਬੁੜੀ ਨੂੰ ਪਤਾ ਲੱਗ ਜਾਊਗਾ। ਤੇ ਇੱਥੇ ਨਾ ਪੁੱਛਣ ਦੀ ਲੋੜ ਆ ਨਾ ਦੱਸਣ ਦੀ, ਛੇ ਸੌ ਪਚਾਨਵੇਂ ਦਾ ਸੂਟ ਲੱਗਾ ਆ।
ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਪੱਚੀ ਪੱਚੀ ਸੌ ਦੇ ਫੋਟੋਆਂ ਵਾਲੇ ਮਾਡਰਨ ਵਾਲੇ ਸੂਟ ਲੈਂਦੇ ਹੋ, ਇੱਥੇ ਪੱਚੀ ਸੌ ਵਾਲਾ ਸੂਟ ਵੀ ਅਸੀਂ ਛੇ ਸੌ ਪਚਾਨਵੇਂ ਚ ਕਰਤਾ।
ਕਿੰਨੇ ਕਿੰਨੇ ਸੋਹਣੇ ਕਾਟਨ ਦੇ ਸੂਟ ਆ ਚੁੱਕੇ ਹੈਗੇ ਆ। ਤੁਸੀਂ ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ। ਨਾਲ ਦੇਖੋ ਕਿੰਨਾ ਸੋਹਣਾ ਨੈਕ ਦੇ ਵਰਕ ਆ ਚੁੱਕਾ ਹੈਗਾ। ਤੇ ਨਾਲ ਦੇਖੋ
ਤੁਸੀਂ ਇਹ ਸੂਟ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਵੱਡੇ ਸ਼ਹਿਰਾਂ 'ਚ ਲੈਣ ਜਾਂਦੇ ਹੋ, ਜਦੋਂ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ ਪੰਜ ਹਜ਼ਾਰ, ਪੰਤਾਲੀ ਸੌ, ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਦਾ। ਇਹ ਸੂਟ ਤੁਹਾਨੂੰ ਅਸੀਂ ਦੇਣਾ ਸਿਰਫ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਉਹ ਲਾਗੇ ਮੇਲੇ, ਲਾਗੇ ਮੇਲੇ, ਲਾਗੇ ਮੇਲੇ, ਵੱਡਾ ਡੀਪੂ ਦੇ ਲਾਗੇ ਸੂਟਾਂ ਦੇ ਮੇਲੇ। ਜਿਹੜੇ ਬਾਜ਼ਾਰਾਂ 'ਚ ਮਿਲਦੇ ਸੱਤ ਸੱਤ ਸੌ ਰੁਪਏ ਦਾ ਸੂਟ, ਵੱਡਾ ਡੀਪੂ ਨੇ ਕਰਤੇ ਸੱਤ ਸੌ ਦੋ, ਲਿਖ ਕੇ ਲਾਤਾ, ਕਹਿੰਦੇ ਲੈ ਜਾਓ ਸੱਤ ਸੌ ਵਾਲਾ ਸਾਢੇ ਤਿੰਨ ਸੌ ਦੇ ਵਿੱਚ।
ਸਾਢੇ ਤਿੰਨ ਸੌ। ਦੇਖੋ ਕਿੰਨੇ ਸੋਹਣੇ ਭਾਜੀ ਆ ਚੁੱਕੇ ਸੂਟ। ਨਾਲ ਦੇਖੋ ਕਢਾਈ ਕੱਢੀ ਹੋਈ ਹੈਗੀ ਆ। ਤੇ ਨਾਲ ਦੇਖੋ ਮੈਂ ਦੁਪੱਟੇ ਵਾਲੇ ਸੂਟ ਆਪਾਂ ਤੁਹਾਨੂੰ ਦੇਣੇ, ਦੁਪੱਟੇ ਨਾਲ ਦੇਖੋ ਕਿੰਨੇ ਕਿੰਨੇ ਟੋਰੀ ਆ ਚੁੱਕੇ ਨੇ। ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੋ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ। ਰੰਗ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਕਿ ਨਾਲ ਦੇਖੋ ਕਢਾਈਆਂ ਕਿੰਨੀ ਕਿੰਨੀ ਵਧੀਆ, ਨਾਲ ਦੇਖੋ ਫਲਾਵਰ ਕਿੰਨੇ ਵਧੀਆ ਬਣੇ ਹੈਗੇ ਵਿੱਚ।
ਦੇਖੋ ਜੀ, ਡਿਜ਼ਾਈਨ ਵੀ ਇੱਥੇ ਇੱਕ ਤਰ੍ਹਾਂ ਦਾ ਨਹੀਂ ਹੈਗਾ। ਬਜ਼ੁਰਗਾਂ ਦੇ ਲਈ, ਦਾਦੀਆਂ ਨਾਨੀਆਂ ਲਈ ਵੀ ਦੇਖੋ ਕਿੰਨੇ ਸੋਹਣੇ ਕਢਾਈਆਂ ਵਾਲੇ ਸੂਟ ਦੁਪੱਟੇ ਨਾਲ, ਕੋਈ ਅੱਠ ਸੌ, ਕੋਈ ਨੌ ਸੌ, ਕੋਈ ਹਜ਼ਾਰ, ਪਰ ਵੱਡਾ ਡੀਪੂ ਤੇ ਲੈ ਜਾਓ ਸਿਰਫ ਤਿੰਨ ਸੌ ਪੰਜਾਹ ਦੇ ਵਿੱਚ, ਸਾਢੇ ਤਿੰਨ ਸੌ ਦੇ ਵਿੱਚ ਕਰਤੇ। ਰੰਗ ਦੇਖੋ ਕਿੰਨੇ ਸੋਹਣੇ ਆ, ਰੰਗ ਲਾਈਟ ਲੈ ਜਾਓ ਚਾਹੇ ਡਾਰਕ ਲੈ ਜਾਓ। ਭਾਜੀ ਮੈਂ ਤਾਂ ਇਸ ਗੱਲ ਨੂੰ ਲੈ ਕੇ ਹੈਰਾਨ ਆ ਵੀ ਸਾਢੇ ਤਿੰਨ ਸੌ ਦੇ ਵਿੱਚ ਵੀ ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ।
ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ। ਤੁਸੀਂ ਇਸ ਤੋਂ ਇਲਾਵਾ ਤੁਹਾਨੂੰ ਆਪਾਂ ਚਾਰ ਸੌ ਪੰਜਾਹ ਦੀ ਵੈਰਾਈਟੀ ਦੇ, ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਚਾਰ ਸੌ ਪੰਜਾਹ ਰੁਪਏ ਸੂਟ। ਭਾਜੀ ਆਹ ਆਪਾਂ ਤੁਹਾਨੂੰ ਸੂਟ ਦਿਖਾਉਂਦੇ, ਜੈਪੁਰੀ ਸੂਟ ਆ ਚੁੱਕੇ ਹੈਗੇ ਆ। ਹੁਣ ਤੁਹਾਨੂੰ ਜੈਪੁਰ ਜਾਣ ਦੀ ਲੋੜ ਨਹੀਂ, ਤੁਸੀਂ ਵੱਡਾ ਡਿਪੂ ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਸੂਟ ਲੈ ਕੇ ਜਾ ਸਕਦੇ ਹੈਗੇ ਆ।
ਹਾਂਜੀ,
ਕਾਟਨ ਦੇ ਸੂਟ ਦੇਣੇ ਹੈਗੇ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ। ਡਬਲ ਸ਼ੇਡ ਚੁੰਨੀ ਆ ਚੁੱਕੀ ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਹੀ।
ਆਹ ਦੇਖੋ ਜੀ, ਨਾਲੇ ਫੋਟੋਆਂ ਵਾਲੇ ਸੂਟ, ਮਾਡਰਨ ਵਾਲੇ ਸੂਟ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਬਾਜ਼ਾਰ 'ਚ ਇਦਾਂ, ਇਹ ਵੀ ਕਰਤਾ ਸਾਢੇ ਚਾਰ ਸੌ ਦੇ ਵਿੱਚ। ਡਿਜ਼ਾਈਨਰ ਡਿਜ਼ਾਈਨਰ ਪੀਸ ਦੇ ਰਹੇ ਆ, ਚਾਰ ਸੌ ਪੰਜਾਹ 'ਚ ਦੇ ਰਹੇ ਆ, ਰੇਟ ਕੱਲਾ ਕੱਲਾ ਲਿਖ ਕੇ ਲਾ ਦਿੱਤਾ ਹੈਗਾ ਆ। ਉਹ ਤੇਰੀ ਆ ਗਈ ਬਈ ਭਾਜੀ, ਆਹ ਤਾਂ ਵੱਖਰੀ ਹੈ ਤਸਵੀਰ ਦੀ। ਸੂਟਾਂ ਨੂੰ ਤਾਂ ਬੀਬੀਆਂ ਖਰੀਦਣ ਹੋਣੀਆਂ, ਬੀਬੀਆਂ ਰਸਤਾ ਪੈਂਦਾ ਦੇਖਿਆ। ਬਾਪੂ ਜੀ ਤੁਸੀਂ ਸੂਟ ਖਰੀਦਣ ਆਏ ਹੋ, ਤੁਹਾਨੂੰ ਸੂਟਾਂ ਦੀ ਜਾਣਕਾਰੀ ਵੀ ਹੈ?
ਉਹ ਤਾਂ ਜਾਣਕਾਰੀ ਤਾਂ ਹੈਗੀ ਜਿੰਦੀ ਹੈਗੀ ਆ। ਪਿੰਡ ਦੀਆਂ ਉਹ ਬੁੜੀਆਂ ਤਾਂ ਦੇਖਦੀਆਂ ਦੂਜੇ ਤੇ ਕਹਿੰਦੀਆਂ ਬਾਬਾ ਤੂੰ ਜਾਣਾ ਆ ਵੀ ਵੱਡਾ ਡਿਪੂ ਵੀ ਅਸੀਂ ਆਉਂਦੇ ਨੇ, ਉਹਨੇ ਵੀਡੀਓ ਬੜੀਓ ਦੇਖਦੀਆਂ ਆ ਤੇ ਮੈਨੂੰ ਕਹਿੰਦੇ ਸੂਟ ਲੈ ਕੇ ਆ ਉੱਥੋਂ। ਮੈਂ ਉਹ ਸੂਟ ਲੈਣ ਆਇਆ ਸੀ ਪੁੱਤ।
ਬਾਪੂ ਜੀ ਸੂਟਾਂ ਦੀ ਨੌਲੇਜ ਨੂਲੇਜ ਹੈਗੀ ਆ?
ਉਹ ਚੱਲ ਨੌਲੇਜ ਨਹੀਂ ਹੋ ਗਈ, ਆਪੇ ਬੁੜੀ ਨੂੰ ਪਤਾ ਲੱਗ ਜਾਊਗਾ। ਤੇ ਇੱਥੇ ਨਾ ਪੁੱਛਣ ਦੀ ਲੋੜ ਆ ਨਾ ਦੱਸਣ ਦੀ, ਛੇ ਸੌ ਪਚਾਨਵੇਂ ਦਾ ਸੂਟ ਲੱਗਾ ਆ।
ਨਹੀਂ ਤੁਹਾਨੂੰ ਜੇ ਇੱਥੇ ਲੁੱਟ ਲੁੱਟ ਲਿਆ ਕਿਸੇ ਨੇ, ਇੱਥੇ ਤਾਂ ਪਤਾ ਵੀ ਨਹੀਂ ਲੱਗਣਾ ਤੁਹਾਨੂੰ।
ਲੋ ਲੁੱਟਣ ਦਾ ਪੁੱਤ ਕੋਈ ਨਹੀਂ ਹੈਗਾ। ਆਹ ਦੇਖੋ, ਛੇ ਸੌ ਪਚਾਨਵੇਂ ਦਾ ਰੇਟ ਲੱਗਾ ਆ ਇੱਥੇ।
ਅੱਛਾ, ਤੁਹਾਨੂੰ ਪਤਾ ਆ ਵੀ ਕਿੱਦਾਂ ਸ਼ਾਪਿੰਗ ਹੁੰਦੀ ਆ।
ਮੈਂ ਪੁੱਤ ਇੱਥੇ ਆਉਂਦਾ ਜਾਂਦਾ ਰਹਿਣਾ ਡਿਪੂ ਦੇ ਵਿੱਚ।
ਅੱਛਾ
ਬੁੜੀਆਂ ਪਿੰਡ ਦੀਆਂ ਕਹਿੰਦੀਆਂ ਰਹਿੰਦੀਆਂ, ਬਾਬਾ ਤੂੰ ਡਿਪੂ 'ਚ ਆਉਂਦਾ ਜਾਂਦਾ ਵੀ ਉੱਥੇ ਸਾਨੂੰ ਸੂਟ ਲਿਆ ਕੇ ਦਿਆ ਕਰ।
ਬਈ ਲਓ ਵੀ, ਇਹ ਤਾਂ ਬੜੀ ਵਧੀਆ ਤਸਵੀਰ ਹੈਗੀ। ਦੇਖੋ ਇੱਥੇ ਬੱਚੇ ਵੀ ਆ ਰਹੇ ਆ, ਬਜ਼ੁਰਗ ਵੀ ਆ ਰਹੇ ਆ, ਇੱਥੇ ਲੁੱਟ ਨਹੀਂ ਹੋ ਰਹੀ, ਬੜਾ ਸਾਫ ਸੁਥਰਾ ਜਿਹਾ ਕੰਮ ਆ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਇਆ ਹੈਗਾ ਆ। ਭਾਜੀ ਮੈਂ ਤਾਂ ਇਸ ਚੀਜ਼ ਨੂੰ ਲੈ ਕੇ ਉਹ ਤਾਂ ਵਧੀਆ ਵੀ ਚੀਜ਼ ਲੱਗੀ ਆ ਵੀ ਚਾਹੇ ਬਜ਼ੁਰਗ ਆ ਜਾਵੇ ਚਾਹੇ ਬੱਚਾ ਆ ਜਾਵੇ, ਕੱਲਾ ਕੱਲਾ ਸੂਟ ਦੇ ਰੇਟ ਲਿਖਿਆ ਹੈਗਾ।
ਭਾਜੀ ਹੁਣ ਤਾਂ ਫਾਇਦੇ ਹੁੰਦੇ, ਲੁੱਟ ਬੰਦ ਕਰ ਦਿੱਤੀ ਹੈਗੀ। ਦੇਖੋ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ, ਡਿਜ਼ਾਈਨਰ ਸੂਟ ਆ ਚੁੱਕੇ ਹੈਗੇ ਆ। ਇਹ ਵੀ ਆਪਾਂ ਤੁਹਾਨੂੰ ਛੇ ਸੌ ਪਚਾਨਵੇਂ ਦੇਣਾ ਹੈਗਾ ਭਾਜੀ। ਕਾਟਨ ਦੇ ਸੂਟ ਆ ਚੁੱਕੇ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਪੰਜ ਮੀਟਰ ਸੂਟ ਦੇਣੇ ਹੈਗੇ ਆ। ਤੇ ਨਾਲ ਦੇਖੋ ਚੁੰਨੀਆਂ ਪਿਓਰ ਦੀਆਂ ਆ ਚੁੱਕੀਆਂ, ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ ਜੀ।
ਅੱਛਾ ਬਾਪੂ ਜੀ, ਕਿੰਨੇ ਕੁ ਸੂਟ ਲਏ ਆ? ਫਾਇਦਾ ਫੂਦਾ ਕੋ ਹੋਇਆ, ਪੈਸੇ ਬਚੇ ਤੁਹਾਡੇ?
ਹਾਂ ਪੁੱਤ, ਪੈਸੇ ਤਾਂ ਬਚੇ ਆ। ਫਾਇਦਾ ਇੰਨਾ ਆ, ਜਿਹੜੇ ਲੋਕਾਂ ਦੇ ਨੱਠੇ ਭੱਜੇ ਪਏ, ਪੰਦਰਾਂ ਸੌ ਦਾ ਕੋਈ ਹਜ਼ਾਰ ਦਾ ਦਿੰਦਾ ਆ, ਮੈਨੂੰ ਛੇ ਸੌ ਪਚਾਨਵੇਂ ਦਾ ਸੂਟ ਬਹੁਤ ਸੋਹਣਾ ਪੁੱਤ ਮਿਲਿਆ ਇੱਥੋਂ।
ਬੜਾ ਬਾਪੂ ਦਾ ਸ਼ੈਤਾਨ ਆ ਭਾਜੀ ਇਹ ਤਾਂ। ਮੈਂ ਕਹਿੰਦਾ ਪੈਸੇ ਪੂਸੇ ਬਚਾ ਕੇ ਜਾਊ, ਇਹ ਤਾਂ ਘਰ ਆਪਣੇ ਬੀਬੀਆਂ ਨੂੰ ਖੁਸ਼ ਜ਼ਰੂਰ ਕਰਦਾ ਹੋਊ।
ਭਾਜੀ ਬਾਪੂ ਦਾ ਭੰਗੜੇ ਪਾਉਣ ਲੱਗ ਪੈਂਦਾ, ਦੇਖੋ ਹੁਣ ਭੰਗੜਾ ਪਾਉਣ ਲੱਗ ਪੈਂਦੇ, ਪੰਜ ਮਿੰਟ ਦੀ ਵੇਟ ਕਰੋ ਇੱਥੇ। ਦੇਖੋ ਕਿਉਂਕਿ ਸੂਟ ਇੰਨੇ ਸਸਤੇ ਹੁੰਦੇ ਇੱਥੇ ਤਾਂ ਜੀ।
ਅੱਛਾ, ਇਦਾਂ ਦੀ ਗੱਲ ਵੀ ਹੈਗੀ ਆ ਵੀ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਆ।
ਬਾਬੇ ਬਹਿ ਕੇ ਦੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ, ਛੇਤੀ ਆ ਜਾਓ ਡਿਪੂ, ਸੂਟ ਸਸਤੇ ਮਿਲਦੇ ਨੇ।
ਬਈ
ਬਾਬੇ ਪਾਉਂਦੇ ਭੰਗੜਾ, ਡਿਪੂ ਛੇਤੀ ਆ ਜਾਓ, ਸੂਟ ਸਸਤੇ ਮਿਲਦੇ ਨੇ।
ਦੇਖੋ ਜੀ, ਵੱਡਾ ਡਿਪੂ ਦੇ ਸੂਟ ਇੰਨੇ ਸਸਤੇ ਆ, ਬਜ਼ੁਰਗ ਭੰਗੜੇ ਪਾਉਣ ਲੱਗ ਪਿਆ। ਕਹਿੰਦੇ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਆ। ਭਾਜੀ ਤੁਸੀਂ ਸੂਟ ਦਿੰਦੇ ਹੋ ਕਿ ਬਜ਼ੁਰਗਾਂ ਤੇ ਜਾਦੂ ਕਰਦੇ ਹੋ, ਮੈਨੂੰ ਇਹ ਨਹੀਂ ਸਮਝ ਲੱਗਦੀ।
ਭਾਜੀ ਤੁਹਾਨੂੰ ਪਤਾ ਜਾਦੂ ਵਾਲੇ ਇੱਥੇ ਕੋਈ ਕੰਮ ਹੈ ਨਹੀਂਗਾ, ਆਪਾਂ ਸੂਟ ਇੰਨੇ ਸਸਤੇ ਦੇਣੇ ਹੈਗੇ ਤੇ ਮੈਂ ਬਜ਼ੁਰਗਾਂ ਦੇ ਭੰਗੜਾ ਆਪੇ ਪਾਉਣੇ ਹੈਗੇ ਆ, ਠੀਕ ਆ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੈਰਾਈਟੀ ਦਿਖਾਉਂਦੇ ਆ। ਦੇਖੋ ਭਾਜੀ ਕਿੰਨੇ
ਅੱਛਾ ਆਹ ਪਹਿਲਾਂ ਮੈਨੂੰ ਦਿਖਾਓ ਭਾਜੀ। ਆਹ ਮੈਂ ਮੈਨੂੰ ਇਹ ਸੂਟ ਦਾ ਪਤਾ ਹੈ, ਫੇਮਸ ਸੂਟ ਆ, ਜਿੱਥੇ ਮਰਜ਼ੀ ਚੱਲ ਜਾਓ ਪੰਦਰਾਂ ਸੌ ਰੁਪਏ ਦਾ ਮਿਲਦਾ। ਵਿਆਹਾਂ ਸ਼ਾਦੀਆਂ ਦਾਜ ਦਾ ਕੱਪੜਾ ਲੈਣ ਵਾਲਿਆਂ ਨੂੰ ਵੀ ਪਤਾ ਇਹ ਪੰਦਰਾਂ ਪੰਦਰਾਂ ਸੌ ਦੇ ਸੂਟ ਆ। ਪਰ ਯਾਰ ਤੁਸੀਂ ਸ਼ਰੇਆਮ ਲਿਖਤਾ ਵੀ ਪੰਦਰਾਂ ਸੌ ਵਾਲਾ ਸੂਟ ਵੀ ਸਾਢੇ ਚਾਰ ਸੌ ਚ।
ਭਾਜੀ ਲੁੱਟ ਬੰਦ ਕਰਤੀ। ਨਾਲ ਪਹਿਲਾਂ ਚੁੰਨੀ ਦੇਖੋ ਕਿੰਨੀ ਸੋਹਣੀ ਆ ਚੁੱਕੀ, ਠੀਕ ਹੈ ਜੀ। ਤੇ ਨਾਲ ਦੇਖੋ ਸੂਟ ਕਿੰਨਾ ਸੋਹਣਾ ਆ ਚੁੱਕਾ ਭਾਜੀ, ਚਾਰ ਸੌ ਤੇ ਪੰਜਾਹ ਰੁਪਏ ਵਿੱਚ ਆਫਰ ਲਾਤੀ ਹੈ ਵੀ ਜੀ।
ਦੇਖੋ ਜੀ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਚਾਰ ਸੌ ਪੰਜਾਹ ਚ ਕਰਤੇ ਆ, ਜਿੰਨੇ ਮਰਜ਼ੀ ਰੰਗ ਲੈ ਜਾਓ। ਮਾਡਰਨ ਵਾਲੇ ਸੂਟ, ਫੋਟੋਆਂ ਵਾਲੇ ਸੂਟ ਚਾਰ ਸੌ ਪੰਜਾਹ ਦੇ ਵਿੱਚ। ਆਹ ਦੇਖੋ ਦੋ ਦੋ ਹਜ਼ਾਰ ਵਾਲੇ ਸੂਟ, ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ ਵਾਲੇ ਸੂਟ, ਹੈਵੀ ਕਢਾਈਆਂ ਕੱਢੇ, ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹਨੇ ਲੈਣਾ ਦੋ ਹਜ਼ਾਰ ਵਾਲਾ ਸੂਟ ਕਰਤਾ ਪੰਜ ਸੌ ਪੰਜਾਹ ਦੇ ਵਿੱਚ। ਇੱਥੇ ਫਾਇਦੇ ਹੋ ਰਹੇ ਆ।
ਧਾਗੇ ਧਾਗੇ ਦੀ ਕਢਾਈ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਪੂਰਾ ਹੈਵੀ ਦੇ ਵਿੱਚ ਆ ਚੁੱਕਾ। ਤੇ ਨਾਲ ਦੇਖੋ ਚੁੰਨੀਆਂ ਪਿਓਰ ਦੀਆਂ ਆ ਚੁੱਕੀਆਂ ਹੈਗੀਆਂ, ਚੁੰਨੀ ਦੇ ਨਾਲ ਕਢਾਈ ਕੱਢੀ ਹੈਗੀ ਆ। ਇਹ ਵੀ ਆਪਾਂ ਤੁਹਾਨੂੰ ਦੇਣਾ ਪੰਜ ਸੌ ਤੇ ਪੰਜਾਹ ਰੁਪਏ ਵਿੱਚ, ਰੰਗ ਜਿੰਨੇ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਆ।
ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ, ਬਾਜ਼ਾਰ 'ਚ ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਵੱਡਾ ਡੀਪੂ ਤੇ ਪੰਦਰਾਂ ਹਜ਼ਾਰ 'ਚ ਮਿਲਣਾ, ਪੈਂਤੀ ਪੈਂਤੀ ਹਜ਼ਾਰ ਰੁਪਏ ਦਾ ਫਾਇਦਾ। ਜਿਨ੍ਹਾਂ ਦੀਆਂ ਦੁਕਾਨਾਂ ਆ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਉਹਨਾਂ ਦਾ ਵੀ ਬਹੁਤ ਵੱਡਾ ਫਾਇਦਾ। ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਏ ਲਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਆ ਤੇ ਵਧੀਆ ਪੈਸੇ ਕਮਾ ਸਕਦੇ ਆ। ਸੋ ਪੰਜ ਸੌ ਪੰਜਾਹ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ। ਭਾਜੀ ਦੁਪੱਟਿਆਂ ਦੇ ਵਿੱਚ ਦੱਸੋ ਕਿੱਥੋਂ ਸ਼ੁਰੂ ਹੋ ਜਾਂਦਾ?
ਆਹ ਦੁਪੱਟਾ ਦੇਖੋ ਭਾਜੀ, ਜਿਹੜਾ ਬਾਹਰ ਮਿਲਦਾ ਦੋ ਸੌ ਦਾ, ਅਸੀਂ ਦੇਣੇ ਦੋ ਸੌ ਦੇ ਦੋ ਤੁਹਾਨੂੰ।
ਸੌ ਰੁਪਏ ਦਾ ਦੁਪੱਟਾ।
ਸੌ ਰੁਪਏ ਦੁਪੱਟਾ ਭਾਈ, ਸੌ ਰੁਪਏ ਦਾ।
ਆਹ ਦੇਖੋ, ਖੁੱਲੇ ਡੁੱਲੇ ਦੁਪੱਟੇ ਆ। ਬਾਜ਼ਾਰ 'ਚ ਦੋ ਦੋ ਸੌ, ਢਾਈ ਢਾਈ ਸੌ, ਵੱਡਾ ਡਿਪੂ ਨੇ ਸੌ ਸੌ ਰੁਪਏ ਦਾ ਦੁਪੱਟਾ ਵੀ ਕਰਤਾ ਆ।
ਕਲਰ ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ, ਹਰ ਤਰ੍ਹਾਂ ਦੀ ਪ੍ਰਿੰਟਮੈਂਟ ਹੈਗੇ, ਹਰ ਤਰ੍ਹਾਂ ਦੇ ਕਲਰ ਹੈਗੇ, ਪਸੰਦ ਤੁਹਾਡੀ ਹੈਗੀ ਆ।
ਦੇਖੋ, ਮੈਚਿੰਗ ਕਰਨ ਦੇ ਲਈ ਤੁਹਾਨੂੰ ਬਹੁਤ ਸਾਰੀ ਆਪਸ਼ਨ ਆ, ਰੰਗ, ਡਿਜ਼ਾਈਨ, ਕਲਰ ਸਾਰੀ ਕੁਝ ਮਿਲ ਜਾਣਾ। ਰੇਟ ਸਿਰਫ ਸੌ ਰੁਪਏ। ਸੋ ਲਓ ਵੀ, ਤੁਸੀਂ ਕਿਤੇ ਇਹ ਵੀ ਨਾ ਸੋਚੋ ਵੀ ਸਾਡੇ ਕੋਲ ਢਾਈ ਤਿੰਨ ਸੌ, ਪੰਜ ਸੌ ਤੋਂ ਉੱਪਰ ਕੁਛ ਹੈ ਨਹੀਂ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਪੱਚੀ ਪੱਚੀ ਸੌ ਦੇ ਫੋਟੋਆਂ ਵਾਲੇ ਮਾਡਲਾਂ ਵਾਲੇ ਸੂਟ ਲੈਂਦੇ ਹੋ, ਇੱਥੇ ਪੱਚੀ ਸੌ ਵਾਲਾ ਸੂਟ ਵੀ ਅਸੀਂ ਛੇ ਸੌ ਪਚਾਨਵੇਂ ਚ ਕਰਤਾ। ਛੇ ਸੌ ਪਚਾਨਵੇਂ ਦੇ ਵਿੱਚ ਤੁਸੀਂ ਡਿਜ਼ਾਈਨ ਹੁਣ ਦੇਖੀ ਜਾਇਓ, ਰੰਗ ਦੇਖੀ ਜਾਇਓ। ਆਹ ਵੀ ਦੇਖੋ, ਛੇ ਸੌ ਪਚਾਨਵੇਂ ਦੇ ਵਿੱਚ ਫੋਟੋਆਂ ਬੁਟੀਕਾਂ ਵਾਲੇ ਸੂਟ ਅਸੀਂ ਕਰਦੇ ਆ। ਭਾਜੀ, ਪੱਚੀ ਸੌ, ਤਿੰਨ ਹਜ਼ਾਰ, ਅਠਾਈ ਸੌ ਤੋਂ ਘੱਟ ਨਹੀਂ ਮਿਲਦਾ, ਤੁਸੀਂ ਇਹ ਵੀ ਛੇ ਸੌ ਪਚਾਨਵੇਂ ਚ ਕਰਤਾ।
ਭਾਜੀ ਆਪਾਂ ਵੱਡੀ ਤੁਹਾਨੂੰ ਪਤਾ ਫਾਇਦੇ ਕਰਦਾ ਆ ਰਿਹਾ। ਦੇਖੋ ਕਿੰਨੇ ਸੋਹਣੇ ਪੀਸ ਆ ਚੁੱਕੇ ਹੈਗੇ ਸੂਟਾਂ ਦੇ ਵਿੱਚ, ਕਿੰਨੇ ਸੋਹਣੀ ਡਿਜ਼ਾਈਨਿੰਗ ਆ ਚੁੱਕੀ, ਧਾਗੇ ਦਾ ਕੰਮ ਕੀਤਾ, ਇਹ ਵੀ ਆਪਾਂ ਤੁਹਾਨੂੰ ਦੇਣਾ ਛੇ ਸੌ ਪਚਾਨਵੇਂ ਚ।
ਲਓ ਜੀ, ਆਹ ਕਹਿੰਦੇ ਰੰਗ ਬੜਾ ਸੋਹਣਾ ਪਸੰਦ ਕਰਦੀਆਂ ਕੁੜੀਆਂ, ਪਿੰਕ ਕਲਰ ਨਾ, ਫਰੰਟ ਸਾਰਾ ਹੈਵੀ, ਘੇਰੇ ਤੇ ਕੰਮ, ਬਾਹਾਂ ਤੇ ਕੰਮ, ਪਹੁੰਚਿਆਂ ਤੇ ਵੀ ਵਰਕ ਹੈਗਾ। ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ। ਲਵੈਂਡਰ ਕਲਰ ਦਾ ਵੈਸੇ ਹੀ ਫੇਮਸ ਬੜਾ ਆ। ਆਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ ਦੇਣਾ। ਭਾਜੀ, ਆਹ ਤਾਂ ਬੜਾ ਹੈਵੀ ਸੂਟ ਆ।
ਆਹ ਦੇਖੋ ਭਾਜੀ, ਹੈਵੀ ਸੂਟ ਵੀ ਆਪਾਂ ਮਾਰੇ ਨਾਰਮਲ ਦੇਣਾ ਹੈਗਾ। ਦੇਖੋ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਵਧੀਆ ਮੈਚਿੰਗ ਆ ਚੁੱਕੀਆਂ ਹੈਗੀਆਂ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਆਹ ਵੀ ਸੂਟ ਇੱਕ ਬਹੁਤ ਸੋਹਣਾ ਆ ਚੁੱਕਾ ਹੈਗਾ, ਕਾਟਨ ਦਾ ਸੂਟ ਹੈਗਾ, ਕਢਾਈ ਦਾ ਸੂਟ ਸਿਰਫ ਅੱਠ
ਆਹ ਦੇਖੋ ਜੀ, ਛੇ ਸੌ ਪਚਾਨਵੇਂ ਦੇ ਵਿੱਚ ਇੱਕ ਦੋ ਡਿਜ਼ਾਈਨ ਨਹੀਂ, ਇੱਥੇ ਤੁਸੀਂ ਆ ਜਾਓ ਪੂਰੇ ਕਾਊਂਟਰ ਦੇ ਉੱਤੇ ਛੇ ਸੌ ਪਚਾਨਵੇਂ ਨੇਰੀ ਲਿਆਂਦੀ ਪਈ ਆ। ਆ ਵੀ ਛੇ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਾ। ਜੇ ਤੁਸੀਂ ਥੋੜੀ ਜਿਹੀ ਹੋਰ ਉੱਪਰਲੀ ਰੇਂਜ ਲੈਣੀ ਆ, ਤੁਸੀਂ ਚਾਹੁੰਦੇ ਵੀ ਥੋੜਾ ਜਿਹਾ ਸਾਨੂੰ ਵਧੀਆ ਮਿਲ ਜਵੇ, ਆਹ ਲਓ, ਆਹ ਤੁਹਾਨੂੰ ਅਸੀਂ ਦਿਖਾਇਆ ਹੀ ਆ ਵੈਸੇ ਉਦਾਂ, ਇਹ ਵੀ ਛੇ ਸੌ ਪਚਾਨਵੇਂ ਦੇ ਵਿੱਚ ਹੈਗਾ। ਇਦੋਂ ਉੱਪਰਲੀ ਰੇਂਜ ਆਹ ਦੇਖੋ, ਜਿਹੜੇ ਤੁਸੀਂ ਤਿੰਨ ਹਜ਼ਾਰ ਬੱਤੀ ਸੌ ਚ ਲੈਂਦੇ ਹੋ ਸੂਟ, ਇਹ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ।
ਅੱਠ ਸੌ ਪਚਾਨਵੇਂ। ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਤੇ ਨਾਲ ਦੇਖੋ ਕਿੰਨਾ ਸੋਹਣਾ ਧਾਗੇ ਦਾ ਕੰਮ ਕੀਤਾ ਹੈਗਾ ਤੇ ਚੁੰਨੀ ਨਾਲ ਦੇਖੋ ਡਿਜ਼ਾਈਨਰ ਆ ਚੁੱਕੀ ਹੈਗੀ ਆ। ਇਹ ਵੀ ਆਪਾਂ ਤੁਹਾਨੂੰ ਦੇਣਾ ਹੈਗਾ ਅੱਠ ਸੌ ਤੇ ਪਚਾਨਵੇਂ ਚ। ਕਲਰ ਤੁਹਾਨੂੰ ਕਾਫੀ ਮਿਲਣੇ ਹੈਗੇ ਆ।
ਆਹ ਦੇਖੋ ਕਲਰ, ਇਹਦੇ ਵਿੱਚ ਵੀ ਕੰਟਰਾਸਟ ਸੂਟ ਆ ਗਿਆ ਨਾ, ਇਹ ਵੀ ਬੜਾ ਸੋਹਣਾ ਡਿਜ਼ਾਈਨ ਆ ਗਿਆ ਫੋਟੋ ਵਾਲਾ। ਆਹ ਸ਼ਰਟ ਆ ਗਈ ਆ, ਸ਼ਰਟ ਦੇ ਨਾਲ ਆਹ ਦੇਖੋ ਜੀ ਸਲਵਾਰ ਆ ਗਈ ਆ। ਇਹ ਵੀ ਕੋਈ ਬੱਤੀ ਪੈਂਤੀ ਸੌ ਨਹੀਂ ਹੈਗਾ, ਇਹ ਵੀ ਤੁਹਾਨੂੰ ਆਪਾਂ ਸਿਰਫ ਦੇ ਦੇਣਾ ਅੱਠ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ ਹੈਗਾ।
ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਕਾਟਨ ਦੇ ਸੂਟ ਆ ਚੁੱਕੇ ਹੈਗੇ ਆ। ਤੁਸੀਂ ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ। ਨਾਲ ਦੇਖੋ ਕਿੰਨਾ ਸੋਹਣਾ ਨੈਕ ਤੇ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਤੇ ਦੁਪੱਟੇ ਦੀ ਗੱਲ ਕਰੀਏ, ਦੁਪੱਟੇ ਨਾਲ ਦੇਖੋ ਟੋਰੀ ਆ ਚੁੱਕਾ ਹੈਗਾ। ਇਹ ਆਪਾਂ ਦੇਣਾ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਹੀ।
ਆਹ ਲਓ ਜੀ, ਚਾਹੇ ਤੁਸੀਂ ਆਪਣੇ ਲਈ ਲੈਣਾ, ਚਾਹੇ ਤੁਸੀਂ ਕਿਸੇ ਨੂੰ ਗਿਫਟ ਕਰਨਾ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਤੁਹਾਨੂੰ ਅਸੀਂ ਦਵਾਂਗੇ ਸਿਰਫ ਇੱਕ ਹਜ਼ਾਰ ਤੇ ਪੰਜਾਹ ਦੇ ਵਿੱਚ, ਇੱਕ ਹਜ਼ਾਰ ਪੰਜਾਹ ਦੇ ਵਿੱਚ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਹੈਗੇ ਆ।
ਆਹ ਵੀ ਦੇਖੋ ਔਰਗੰਜਾ ਵਿੱਚ ਆ ਚੁੱਕਾ ਹੈਗੀ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਤੇ ਨਾਲ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ ਹੈਗਾ, ਬਾਟਮ ਕਿੰਨੀ ਟੋਰੀ ਆ ਚੁੱਕੀ ਹੈਗੀ ਆ ਤੇ ਨਾਲ ਦੁਪੱਟਾ ਨਾਲ ਕਿੰਨਾ ਸੋਹਣਾ ਆ ਚੁੱਕਾ ਹੈ। ਇਹ ਵੀ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਹੀ।
ਦੇਖੋ ਜੀ, ਵੱਡਾ ਡਿਪੂ ਤੇ ਤੁਹਾਡੇ ਲਈ ਸਰਵਿਸ ਕਿੰਨੀ ਓਪਨ ਲਾਤੀ ਹੈਗੀ ਆ। ਇੱਥੇ ਸਾਰੇ ਸੂਟ ਰੱਖ ਦਿੱਤੇ ਹੈਗੇ ਆ, ਬਿਲਕੁਲ ਪੀਸ ਰੱਖੇ ਹੈਗੇ ਆ, ਵਧੀਆ ਤੋਂ ਵਧੀਆ ਰੇਟ ਲਿਖ ਲਿਖ ਕੇ ਲਾਤੇ ਆ। ਤੁਸੀਂ ਆਪ ਆਉਣਾ, ਜਿਹੜਾ ਸੂਟ ਪਸੰਦ ਆ ਆਪਣੇ ਝੋਲੇ 'ਚ ਪਾਈ ਜਾਓ, ਲਈ ਜਾਓ। ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ। ਸੋ ਲਓ ਜੀ, ਹੁਣ ਤੁਸੀਂ ਆਹ ਸੂਟ ਦੇਖ ਲਓ ਨਾ। ਤੁਸੀਂ ਇਹ ਸੂਟ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਵੱਡੇ ਸ਼ਹਿਰਾਂ 'ਚ ਲੈਣ ਜਾਂਦੇ ਹੋ, ਜਦੋਂ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ ਪੰਜ ਹਜ਼ਾਰ, ਪੰਤਾਲੀ ਸੌ, ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਦਾ। ਪਰ ਇੱਥੇ ਅਸੀਂ ਪੰਜ ਹਜ਼ਾਰ ਨਹੀਂ ਲੈਣਾ, ਪੰਤਾਲੀ ਸੌ ਨਹੀਂ ਲੈਣਾ, ਚਾਰ ਹਜ਼ਾਰ ਨਹੀਂ ਲੈਣਾ। ਇਹ ਸੂਟ ਤੁਹਾਨੂੰ ਅਸੀਂ ਦੇਣਾ ਸਿਰਫ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ, ਮਤਲਬ ਟੌਪ ਦਾ ਕੱਪੜਾ ਦੇ ਰਹੇ ਆ।
ਗਰਮੀਆਂ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਤਿਆਰ ਕਰਾਤੇ ਆ। ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਸੂਟ ਵੀ ਅਸੀਂ ਤੇਰਾਂ ਸੌ ਪੰਜਾਹ ਦੇ ਵਿੱਚ ਦੇਣੇ ਆ। ਆ ਦੇਖੀ ਚਲੋ ਤੁਸੀਂ ਹਨਾ, ਜਿਹੜੇ ਅੱਜ ਕੱਲ ਦੀਆਂ ਰਾਇਲ ਕੁੜੀਆਂ, ਪੜ੍ਹੀਆਂ ਲਿਖੀਆਂ ਕੁੜੀਆਂ, ਉਹਨਾਂ ਦੀ ਪਸੰਦ ਆ। ਜਿਹੜੇ ਤੁਸੀਂ ਇੰਟਰਨੈਟ ਤੇ ਸੂਟ ਦੇਖਦੇ ਹੋ, ਤੁਸੀਂ ਕਹਿੰਦੇ ਹੋ ਵੀ ਇਦਾਂ ਦੇ ਡਿਜ਼ਾਈਨ ਮਿਲ ਜੂਗੇ, ਬਿਲਕੁਲ ਦਵਾਂਗੇ, ਡਿਜ਼ਾਈਨ ਵੀ ਦਵਾਂਗੇ, ਕੱਪੜਾ ਵੀ ਸੋਹਣਾ ਦਵਾਂਗੇ, ਰੇਟ ਬੜਾ ਘੱਟ ਲਵਾਂਗੇ ਤੁਹਾਡੇ ਕੋਲ।
ਆ ਵੀ ਦੇਖੋ ਚੌਦਾਂ ਸੌ ਪਚਾਨਵੇਂ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ। ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਕੀਤੇ ਹੈਗੇ ਆ। ਕਲਰ ਬਹੁਤ ਜੈਂਟਰੀ ਜੈਂਟਰੀ ਆ ਚੁੱਕੇ ਇਹਦੇ ਵਿੱਚ ਵੀ। ਤੁਸੀਂ ਇਹਦੇ ਵਿੱਚ ਹਰ ਤਰ੍ਹਾਂ ਦੇ ਕਲਰ ਲੈ ਕੇ ਜਾ ਸਕਦੇ ਆ, ਜਾਂ ਸਿਲਕ ਵਾਲੇ ਮਿਲ ਜਾਣਗੇ ਤੁਹਾਨੂੰ, ਕਾਟਨ ਵਾਲੇ ਮਿਲ ਜਾਣਗੇ ਆ। ਰੇਟ ਤੁਹਾਨੂੰ ਪੈਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਚ। ਦੇਖੋ ਡਿਜ਼ਾਈਨਿੰਗ ਕਿੰਨੀ ਕਿੰਨੀ ਸੋਹਣਾ ਆ ਚੁੱਕੇ, ਜਿਹੜਾ ਤੁਸੀਂ ਮਰਜ਼ੀ ਬਾਈ ਕਰਕੇ ਲੈ ਕੇ ਜਾ ਸਕਦੇ ਆ।
ਦੇਖੋ, ਚੌਦਾਂ ਸੌ ਪਚਾਨਵੇਂ ਦੇ ਵਿੱਚ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਰੇਂਜ ਹੈਗੀ। ਗਲੇ ਦੇ ਕੰਮ ਦੇਖੋ ਕਿੰਨਾ ਜੈਂਟਲੀ ਆ, ਰਾਇਲ ਕੰਮ ਕੀਤਾ ਹੈਗਾ। ਇਦਾਂ ਦੇ ਤੁਸੀਂ ਲੈ ਜਾਓ, ਇਹਦੇ ਵਿੱਚ ਕਲਰ ਤਾਂ ਕਮੀ ਕੋਈ ਨਹੀਂ, ਜਿੱਦਾਂ ਦਾ ਮਰਜ਼ੀ ਰੰਗ ਤੁਸੀਂ ਲੈ ਜਾਓ। ਚੌਦਾਂ ਚੌਦਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਆਪਾਂ ਦੇ ਦੇਣਾ ਹੈਗਾ। ਆਹ ਦੇਖੋ ਜੀ, ਬਲੈਕ ਸੂਟ ਤੁਸੀਂ ਚੈੱਕ ਕਰ ਲਓ, ਕਿੰਨਾ ਹੈਵੀ ਰਾਇਲ ਕੰਮ ਹੈ, ਪੂਰਾ ਜਾਲ ਬਣਿਆ ਹੈਗਾ। ਦੁਪੱਟਾ ਵੀ ਤੁਸੀਂ ਚੈੱਕ ਕਰ ਲਓ। ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਕਿਸੇ ਨੇ ਸੂਟ ਨਹੀਂ ਲੈਣਾ। ਇਹ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਚੌਦਾਂ ਸੌ ਪਚਾਨਵੇਂ ਦੇ ਵਿੱਚ। ਮਤਲਬ ਬਹੁਤ ਸਾਰੀ ਰੇਂਜ ਆਈ ਹੈਗੀ ਆ, ਕਮਾਲ ਦੇ ਫਾਇਦੇ ਹੈਗੇ ਆ। ਆਉਣਾ ਤੁਸੀਂ Wada Depot ਆ, ਆਜ਼ਾਦ ਚੌਂਕ, ਬੰਗਾ ਸ਼ਹਿਰ। ਭਾਜੀ, ਇਹ ਤਾਂ ਇਦਾਂ ਵੀ ਕਿਸੇ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਲੈਣਾ, ਆਪਣੇ ਲੈਣਾ, ਕਾਫੀ ਫਾਇਦੇ ਹੋ ਰਹੇ ਲੋਕਾਂ ਦੇ।
ਭਾਜੀ ਹੁਣ ਤਾਂ Wada Depot ਫਾਇਦੇ ਹੁੰਦੇ ਆ ਕਿ ਤਾਂ ਹੀ ਕਸਟਮਰ ਦੂਰੋਂ ਦੂਰੋਂ ਆਉਂਦੇ ਹੈਗੇ। ਹੁਣ ਵਰਲਡ ਵਾਈਡ Wada Depot ਬਣ ਚੁੱਕਾ, ਕਿਉਂਕਿ ਉਹਨੂੰ ਪਤਾ ਹਰ ਤਰ੍ਹਾਂ ਵੈਰਾਈਟੀ Wada Depot ਵਿੱਚ ਘੱਟ ਰੇਟ ਤੇ ਮਿਲ ਜਾਂਦੀ ਹੈਗੀ ਆ। ਤੁਸੀਂ ਸਾਡੀ ਕੋਈ ਆਨਲਾਈਨ ਸ਼ਾਪਿੰਗ ਕਰਨੀ ਚਾਹੁੰਦੇ ਆ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਫੋਲੋ, ਲਾਈਕ, ਸਬਸਕ੍ਰਾਈਬ ਕਰ ਸਕਦੇ, ਨਵੀਂ ਨਵੀਂ ਸਾਡੀ ਅਪਡੇਟ ਦੇ ਸਕਦੇ ਹੈਗੇ ਆ।
ਦੇਖੋ ਜੀ, ਇਸ ਤੋਂ ਇਲਾਵਾ ਤੁਸੀਂ ਰੈਡੀਮੇਡ ਕੱਪੜੇ ਲੈਣੇ ਆ, ਤੁਸੀਂ ਟੌਪ ਲੈਣੇ ਆ, ਜੀਨ ਲੈਣੀ ਆ, ਪਲਾਜ਼ੋ, ਕੁੜਤੇ, ਬੱਚਿਆਂ ਦੇ ਕੱਪੜੇ ਲੈਣੇ ਆ, ਮੁੰਡਿਆਂ ਲਈ ਕੱਪੜੇ ਲੈਣੇ ਆ, ਤੁਸੀਂ ਸ਼ੇਰਵਾਨੀਆਂ, ਕੁੜਤੇ ਪਜਾਮੇ, ਕੰਬਲ, ਰਜਾਈਆਂ, ਬੈੱਡ ਸ਼ੀਟ, ਮਤਲਬ ਇਹ ਬਹੁਤ ਵੱਡਾ ਮਾਲ ਆ। ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ, ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ ਵੈਰਾਈਟੀ ਤੋਂ ਮਿਲਦੀ ਆ। ਰੇਟ ਘੱਟ ਆ, ਕੁਆਲਿਟੀ ਵਾਈਜ਼, ਵੈਰਾਈਟੀ ਵਾਈਜ਼ ਬਹੁਤ ਉੱਪਰ ਹੈਗੇ ਆ। ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਆ। ਵੈਸੇ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਇਸ ਨੰਬਰ ਤੇ ਫੋਨ ਕਰ ਲਓ। ਜਿਹੜੀ ਚੀਜ਼ ਪਸੰਦ ਆ, ਵਰਲਡ ਵਾਈਡ ਜਿੱਥੇ ਤੁਸੀਂ ਬੈਠੇ ਆ, ਤੁਹਾਡੇ ਘਰ ਆਪਾਂ ਡਿਲੀਵਰੀ ਦੇ ਦਿਆਂਗੇ। ਕੋਈ ਜਾਣਕਾਰੀ ਲੈਣੀ ਹੋਵੇ ਤਾਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।